ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀਗੇ, ਇੱਕ ਤਾਂ ਪਿੱਕੇ ਦੀਆਂ ਲਾਈਟਾਂ ਜਿਹੀਆਂ ਸੈੱਟ ਕਰਨੀਆਂ ਸੀਗੀਆਂ, ਮੂਹਰਲੀਆਂ ਆਹ ਨਹੀਂ ਜਗਦੀਆਂ ਸੀਗੀਆਂ, ਇਹ ਜਗਦੀਆਂ ਨਹੀਂ ਸੀਗੀਆਂ, ਤੇ ਇੱਕ ਤਾਂ ਇਹ ਜਗਾਉਣੀਆਂ ਵਾ। ਇਹਦੀ ਪਤਾ ਨਹੀਂ ਜਦੋਂ ਸੁੱਚ ਖਰਾਬ ਆ, ਤਾਰਾਂ ਤੂਰਾਂ ਚੈੱਕ ਕਰੀ ਜਾਂਦੇ ਆ। ਤੇ ਇੱਕ ਇਹਦੇ ਥੱਲੇ ਹੁਣ ਪਹਿਲੋਂ ਉਹ ਕਾਲੇ ਥੱਲੇ ਲਾਈ ਲਾਈਟ ਤਾਰੇ ਵਾਲੀ, ਹੁਣ ਇਹਦੇ ਥੱਲੇ ਲਾਉਣੀ ਆ। ਇਹਦੇ ਥੱਲੇ ਲਾ ਕੇ ਤੇ ਉਦੋਂ ਬਾਅਦ ਚੋਂ ਆਪਾਂ ਜੀਪ ਥੱਲੇ ਲਾਵਾਂਗੇ। ਪਹਿਲੋਂ ਇਹਦੇ ਥੱਲੇ ਲਾਉਣੀ ਆ। ਹੁਣ ਇਹ ਲਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ ਵੀਡੀਓ ਫਿਰ ਕਿਵੇਂ ਲੱਗੀ ਆ। ਬਸ ਤਾਰਾਂ ਤੂਰਾਂ ਚੈੱਕ ਕਰੀ ਜਾਂਦੇ ਆ, ਦੇਖਦੇ ਆ, ਲਾਉਂਦੇ ਆ। ਤਾਂ ਇੱਕ ਅੱਜ ਆਥਣ ਹੋ ਗਿਆ ਥੋੜ੍ਹਾ ਜਿਹਾ, ਪਰ ਠੀਕ ਆ, ਫਿਰ ਵੀ ਵਧੀਆ ਮਾਹੌਲ ਬਣਿਆ, ਮੌਸਮ ਵਧੀਆ ਹੋ ਗਿਆ ਆਥਣੇ। ਹਾਂਜੀ, ਕਰੀ ਜਾਂਦੇ ਆ ਕੰਮ, ਗਿਆਰਾਂ ਵੱਜ ਗਏ ਆ। ਆਹ ਲਾਈਟਾਂ ਤਾਰਾਂ ਇਹਨਾਂ ਨੂੰ ਲਾਇਆ ਵਾ, ਕਰਦਾਂ ਕੁਰਦਾਂ ਖਿਲਰੀਆਂ ਪਈਆਂ ਵਾ। ਤੇ ਇੱਕ ਆਪਾਂ ਆਹ ਤਾਰਾ ਲਾਇਆ ਵਾ, ਹਜੇ ਉਹ ਬੈਟਰੀ ਪਈ ਆ ਥੱਲੇ, ਤੇ ਇਹਦੀ ਸੁੱਚ ਸੁੱਚ ਲਾਤੀ ਆ। ਬਸ ਜਾਣੀ ਦੀ ਆਪਣੀਆਂ ਜੋੜ ਜੂੜ ਲਾਉਣ ਵਾਲੇ ਰਹਿ ਗਏ ਆ। ਟਾਈਮ ਪਰ ਦੇਖਣ ਨੂੰ ਕੰਮ ਥੋੜ੍ਹਾ ਜਿਹਾ ਹੀ ਸੀਗਾ, ਟਾਈਮ ਸਾਡਾ ਤਿੰਨ ਘੰਟੇ ਚਾਰ ਘੰਟੇ ਲੱਗ ਗਏ। ਇੱਕ ਤਾਂ ਕੰਮ ਆਪਣਾ ਠੰਡੇ ਜਿਹੇ ਮਤੇ ਨਾਲ ਹੌਲੀ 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 ਲੱਗੇ ਰਹਿਣਾ ਬਸ, ਤੇ ਤਾਂ ਕਰਕੇ ਵਿੱਚ ਹੀ ਕਿਤੇ ਖੜ੍ਹ ਗਏ, ਕਿਤੇ ਲੱਗ ਗਏ, ਕਿਤੇ ਖੜ੍ਹ ਗਏ, ਕਿਤੇ ਲੱਗ ਗਏ, ਆਹੀ ਕੁਛ ਹੋਈ ਜਾਂਦਾ ਵਾ। ਤੇ ਪਰ ਕੰਮ ਖਿੱਚ ਲਿਆ, ਆਹ ਲਾ ਤਾ ਵਾ। ਇਹਨੂੰ ਬਾਹਰ ਕੱਢ ਦੇਣਾ ਕੱਲ੍ਹ ਨੂੰ। ਇਹਦੇ ਥੱਲੇ ਸਾਰਾ ਕੁਝ ਕੀਤਾ ਹੋਇਆ, ਇਹਦੀ ਸੁੱਚ ਹੀ ਲਾਉਣ ਵਾਲੀ ਰਹਿੰਦੀ ਆ। ਹਾਂਜੀ, ਬਸ ਕਰ ਦਈਏ ਜੋੜ ਜੂੜ ਵਾ, ਉਦੋਂ ਬਾਅਦ ਚ ਪਾਉਂਦੇ ਹਾਂ ਤੁਹਾਨੂੰ ਵੀਡੀਓ ਬਾਹਰ ਖੜ੍ਹਾ ਕੇ। ਹਾਂਜੀ, ਇੱਕ ਆਪਣਾ ਰੈਡੀ ਹੈ ਜਮਾਂ, ਤੇ ਆਪਾਂ ਲੱਗੇ ਸੈਲਫ ਮਾਰਨ। ਘਰ ਦੇ ਸਾਰੇ ਸੌਂ ਗਏ, ਘਰ ਦੇ ਸਾਰੇ ਸੌਂ ਗਏ ਆ। ਬਾਹਰ ਕੱਢ ਕੇ ਖੜਾ ਦੇਣਾ ਵਾ।
ਦੀਂਹਦਾ ਹੀ ਕੁਛ ਨਹੀਂ, ਹਨੇਰਾ ਬਹੁਤ ਹੋਇਆ ਪਿਆ। ਇੱਕ ਤਾਂ ਤੜਕੇ ਲੋਡ ਲਾਇਆ ਸੀਗਾ, ਲੇਟ ਬਹੁਤ ਸੁੱਤਾ ਵਾਂ, ਉੱਠਿਆ ਸੀਗਾ, ਰਾਤ ਵੀ ਲੇਟ ਸੁੱਤਾ ਤੇ ਤੜਕੇ ਵੀ ਇੱਕ ਵਜੇ ਉੱਠਿਆ ਸੀਗਾ। ਨੀਂਦ ਆਈ ਜਾਂਦੀ, ਪਰ ਫਿਰ ਵੀ ਆਪਾਂ ਕੰਮ, ਮੈਨੂੰ ਪਹਿਲਾਂ ਲੱਗਦਾ ਸੀ ਕੰਮ ਨਿਬੜਨਾ ਨਹੀਂ, ਪਰ ਨਿਬੇੜ ਲਿਆ। ਪਹਿਲਾਂ ਤਾਂ ਹੋ ਗਿਆ ਸੀਗਾ ਵੀ ਕੱਲ੍ਹ ਨੂੰ ਨਿਬੜ ਜੂਗਾ, ਚੱਲ ਅੱਜ ਨਹੀਂ ਨਿਬੜਦਾ, ਤੇ ਫਿਰ ਵੀ ਐਂ ਹੋ ਗਿਆ ਵੀ ਠੀਕ ਹੈ। ਕਿਹੜਾ ਲਾ ਕੇ ਤੇ ਫਿਰ ਉਦੋਂ ਬਾਅਦ ਚ ਚੱਕ ਫਿਰ ਇਹ ਆਪਣਾ ਇਹ ਰੈਡੀ ਆ ਜਮਾ। ਤੇ ਮਿਲਦੇ ਆਂ ਗਾਂਹ ਵਾਲੇ ਬਲੌਗ 'ਚ, ਤੇ ਜੇ ਵਧੀਆ ਲੱਗਿਆ ਤੇ ਸ਼ੇਅਰ ਕਰਿਓ ਵੀਡੀਓ ਵੱਧ ਤੋਂ ਵੱਧ। ਹਾਂਜੀ, ਤੇ ਮਿਲਦੇ ਆਂ ਗਾਂਹ ਵਾਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।